ਲੈ ਸੱਜਣੋ, ਇੱਕ ਘਰੇਲੂ ਸੱਜਣ ਦੇ ਘਰੋਂ ਨਾ ਇੱਕ ਚਾਰ ਦੰਦ ਕੱਟੀ ਲੱਗਿਆ, ਬਹੁਤ ਕਮਾਲ ਦੀ ਦਿਖਾਉਣਾ। ਜੇ ਗੱਲ ਕਰ ਲਈਏ, ਬਾਈ ਕਹਿੰਦਾ ਕੱਟੀ ਵੀ ਨਾਲ ਕੋਹਿਨੂਰ ਦੇ ਸੀਮਨ ਦੀ ਆ ਗਈ, ਦੰਦੋਂ ਆ ਗਈ ਚੌਗੀ ਤੇ ਪਿੰਡ ਆਪਣੇ ਵਾਲੇ ਖੜੀ ਆ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਦੁੱਧ ਵੀ ਇਹਦੇ ਕੋਲ ਤਿਆਰੀ ਦਾ ਆ ਗਿਆ ਤੇ ਬਾਕੀ ਮੈਲਾ ਥੋੜਾ ਥੋੜਾ ਇੱਥੋਂ ਚੈੱਕ ਕਰ ਲਓ, ਮੈਲਾ ਕੱਟੀ ਲੱਗੀ ਹੋਈ ਆ। ਤੇ ਹਾਲ ਫਿਲਹਾਲ ਜਿੰਨਾ ਦੁੱਧ ਹਾਜ਼ਰ ਹੈ ਤੇ ਬਾਕੀ ਕਿੰਨੀ ਇਹਦੀ ਕੀਮਤ ਆ, ਸਾਰੀ ਡਿਟੇਲ ਬਾਈ ਤੋਂ ਪੁੱਛ ਕੇ ਦੇ ਦਾਂਗੇ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆ ਜਾ ਚਮਕੌਰ ਫਿਰ, ਹੋਰ ਕਿਵੇਂ ਆ?
ਠੀਕ ਹੈ ਬਾਈ, ਵਧੀਆ।
ਚੜ੍ਹਦੀ ਕਲਾ?
ਹੋਰ ਵਧੀਆ। ਹਾਂ ਬਾਈ।
ਆ ਨੰਬਰ ਬੋਲ ਦੇ ਤੇਰਾ।
ਨੰਬਰ ਆ ਵੀਰੇ ਆਪਣਾ ਅਠਾਨਵੇਂ ਸੱਤ ਸੌ ਛਿਆਹਠ ਛਿਆਹਠ ਛੇ ਸੌ ਅਠਾਈ।
ਹਾਂਜੀ, ਅਠਾਨਵੇਂ ਸੱਤ ਸੌ ਛਿਆਹਠ ਛਿਆਹਠ ਛੇ ਸੌ ਅਠਾਈ ਹੈ ਨਾ।
ਛਿਆਹਠ ਛੇ ਸੌ ਅਠਾਈ ਹਾਂ।
ਤੇ ਦੰਦੋਂ ਕਿਵੇਂ ਦੱਸਿਆ ਦੀ ਆਪਾਂ?
ਦੰਦੋਂ ਚੌਗੀ ਆ ਬਾਈ ਇਹ।
ਦੰਦੋਂ ਚੌਗੀ ਆਪਾਂ ਕੱਲ ਚੈੱਕ ਕਰੀ ਸੀ ਹਨਾ।
ਹਾਂ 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 ਹਾਂ।
ਤੇ ਕੱਟੀ ਕਿਹੜੇ ਸੀਮਨ ਦੇ ਨਾਲ ਇਹਦੇ?
ਕੱਟੀ ਕੋਹਿਨੂਰ ਦਾ ਟੀਕਾ ਭਰਾ ਹੈ ਬਾਈ ਇਹ।
ਆ ਨਾਲ ਕੱਟੀ ਇਹਦੇ ਸੱਜਣੋਂ ਆ ਗਈ ਕੋਹੀਨੂਰ ਦੀ। ਤੇ ਸੂਆ ਚਮਕੌਰ ਕਿੰਨੇ ਕੁ ਦਿਨ ਦਾ ਇਹਦਾ?
ਸੂਆ ਬਾਰਾਂ ਕੁ ਦਿਨ ਹੋ ਗਏ ਬਾਈ ਇਹਨੂੰ ਸੂਈ ਨੂੰ। ਆ ਖੂਨ ਇਹ ਕੱਲ ਝਾੜਨ ਲੱਗੀ ਆ।
ਬਾਰਾਂ ਕੁ ਦਿਨ ਦੀ। ਠੀਕ ਹੈ ਗੱਲ, ਬਾਰਾਂ ਦਿਨ ਦੀ ਸੂਈ, ਕੱਲ ਮੈਲੇ ਲੱਗ ਗਈ। ਤੇ ਅੱਜ ਦੁੱਧ ਇਹਦੇ ਕੋਲੇ ਜੇ ਗੱਲ ਕਰ ਲਈਏ ਹਾਜ਼ਰ ਕਿੰਨਾ?
ਨੌ ਲੀਟਰ ਆ ਬਾਈ ਪੂਰਾ।
ਨੌ ਲੀਟਰ ਪੂਰਾ ਡੰਗ ਤੋਂ ਡੰਗ, ਦੋ ਟਾਈਮ ਚਾਰ ਟਾਈਮ ਆਪਾਂ ਚਵਾ ਦਾਂਗੇ।
ਹਾਂ ਪੂਰਾ। ਹਾਂ ਡੰਗ ਤੋਂ ਡੰਗ। ਹਾਂ ਚਵਾ ਦਾਂਗੇ ਬਾਈ।
ਚਵਾਈ ਦੀ ਕਿਵੇਂ ਆ?
ਚਵਾਈ ਦੀ ਵਧੀਆ ਬਾਈ, ਪੋਲੀ ਆ ਜਮਾ।
ਹਾਂ, ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਜਿਹੜੀ ਇਹਦੀ ਚਵਾਈ ਆ, ਚਵਾਈ ਸੱਜਣੋ ਇਹ ਮੰਨ ਲਓ ਵੀ ਦੋ ਘੰਟੇ ਲੇਟ ਆ ਪੂਰੀ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹੂੰ।
ਤੇ ਇੱਥੋਂ ਲੱਭੀ ਸਿੰਗਾਂ ਸੁੰਗਾਂ ਦੀ ਬਣਾਵਟ ਚੈੱਕ ਕਰਾ ਦੀ, ਤਕਰੀਬਨ ਤਕਰੀਬਨ ਓਰੀਜਨਲ ਹੀ ਆ ਗਿਆ ਹਨਾ ਸਿੰਗ ਤਾਂ।
ਹਾਂ ਹਾਂ ਜੀ ਹਾਂ।
ਆ ਸਿੰਗ ਆ ਗਿਆ ਓਰੀਜਨਲ, ਨਾਲ ਆ ਗਈ ਕੱਟੀ, ਹਾਈਟ ਆ ਗਈ ਥੋੜੀ ਜਿਹੀ, ਮੈਂ ਕਹੂੰਗਾ ਮੀਡੀਅਮ ਹਾਈਟ 'ਚ ਆ, ਕਿਉਂਕਿ ਦੰਦਾਂ ਦੇ ਹਿਸਾਬ ਨਾਲ ਹਾਈਟ ਠੀਕ ਵੀ ਆ, ਕਿਉਂਕਿ ਚੌਗੀ ਆ ਹਲੇ। ਇਹ ਮੰਨ ਲਓ ਵੀ ਤਿੰਨ ਸਾਲ ਦੇ ਲਾਗੇ ਛਾਗੇ ਬਾਈ ਕਹਿੰਦਾ ਇਹਦੀ ਉਮਰ ਆ। ਤੇ ਚਵਾਈ ਚ ਚਮਕੌਰ ਸੌ ਦੀ ਸੌ ਅੱਜ ਪਈ ਜਮੀ।
ਸੌ ਦੀ ਸੌ ਆ ਬਾਈ। ਹਾਂ ਨੌ ਲੀਟਰ ਪੂਰਾ ਬਾਈ।
ਦੁੱਧ ਕਿੰਨਾ ਅੱਜ ਹਾਜ਼ਰ? ਪੂਰਾ ਨੌ ਲੀਟਰ ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂ ਨੌ ਲੀਟਰ। ਹਾਂ ਜਦੋਂ ਮਰਜ਼ੀ ਅਗਲਾ ਚਾਹੇ ਚਾਰ ਡੰਗ ਚਲ।
ਠੀਕ ਆ, ਥਾਣ ਵੱਧ ਘੱਟ, ਛਰਲਾ ਛਿੱਟਾ, ਭਾਰ ਬੋਝ ਹਰੇਕ ਪੱਖ ਤੋਂ ਸੌ ਦੀ ਸੌ।
ਨਾ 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 ਕੋਈ ਨਹੀਂ, ਗਰੰਟੀ ਆ ਉਹ ਚੀਜ਼ ਦੀ ਆਪਣੇ। ਹਾਂ ਹਾਂ।
ਠੀਕ ਆ ਗੱਲ। ਤੇ ਦੁੱਧ ਕਿੰਨਾ ਕੁ ਕਰ ਸਕਦੇ ਆ ਮੈਲੇ ਮੂਲੇ ਹੁਣ, ਜਿਵੇਂ ਕਹਿੰਦਾ ਮੈਲੇ ਲੱਗੇ
ਹੁਣ ਜਿਵੇਂ ਜਿਹੜੇ ਹਿਸਾਬ ਨਾਲ ਹੁਣ ਨੌ ਲੀਟਰ ਆ ਵੀ ਦੁੱਧ ਇਹਨੂੰ ਕਰਨਾ ਚਾਹੀਦਾ ਗਿਆਰਾਂ ਕੁ ਲੀਟਰ ਤਾਂ।
ਗਿਆਰਾਂ ਦੇ ਲਗਭਗ, ਵੀ ਦੋ ਕੁ ਲੀਟਰ ਕਹਿ ਲਈਏ ਹਨਾ।
ਦੋ ਕੁ ਲੀਟਰ ਹੁਣ ਜਿਵੇਂ ਮੈਲਾ ਝਾੜਨ ਲੱਗ ਰਹੀ ਹੈ ਵੀ ਦੋ ਕੁ ਲੀਟਰ ਤਾਂ ਵਧਣਾ ਚਾਹੀਦਾ ਇਹਨੂੰ।
ਠੀਕ ਹੈ ਗੱਲ। ਉਹ ਸੁਭਾਅ ਦੀ ਠੰਡੀ, ਉਹ ਥੋੜਾ ਡਰਦੀ ਆ ਨਾ।
ਹਾਂ ਉਹ ਆ ਵੀਡੀਓ ਕਰਕੇ ਡਰਦੀ ਹੈ ਨਾ।
ਠੀਕ ਹੈ ਗੱਲ। ਤੋਰੋਂ ਖੋਲ ਕੇ ਆਹ ਤੋਰ ਦੇ, ਚਲਾ ਦੇ ਬਾਹਰਲੇ ਬੰਨੇ।
ਹਾਂ ਹਾਂ ਤੋਰ ਦੇਣਾ ਬਾਈ।
ਜਦੋਂ ਇੱਥੇ ਤੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ ਤੇ ਸਾਫ ਸੁਥਰੀ ਮੈਂ ਇਹ ਕਹੂੰਗਾ ਫੁੱਲ ਆ ਗਈ। ਤੇ ਨੌ ਲੀਟਰ ਦੁੱਧ ਨਾ ਬਾਈ ਕਹਿੰਦਾ ਇਹਦੇ ਕੋਲ ਹੈਗਾ ਇਸ ਟਾਈਮ ਤਿਆਰੀ ਵਾਲਾ ਕਹ ਲਈਏ, ਚੋਣ ਵਾਲਾ ਦੁੱਧ। ਇੱਥੋਂ ਘੁਮਾ ਲਾ ਚਮਕੌਰ, ਘੁਮਾ ਲਾ ਘੁਮਾ ਲਾ ਘੁਮਾ ਲਾ ਘੁਮਾ ਲਾ। ਤੇ ਦੰਦੋਂ ਰਹੂਗੀ ਚੌਗੀ ਤੇ ਸੂਆ ਆ ਗਿਆ ਬਾਰਾਂ ਦਿਨ ਦੇ ਲਗਭਗ। ਤੇ ਮੈਲੇ ਬਾਈ ਕਹਿੰਦਾ ਚੱਲੀ ਜਾਂਦੀ ਆ। ਤੇ ਬਾਕੀ ਨਾ ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਸਿੰਗ ਆ ਗਿਆ ਜਮਾ ਬੰਦ। ਤੇ ਬਾਕੀ ਬਾਡੀ ਦੀ ਬਣਤਰ ਵੀ ਸ਼ਾਨਦਾਰ ਆ, ਜਿੰਨੀ ਕੁ ਹੈਗੀ ਆ ਮੈਂ ਤੁਹਾਨੂੰ ਇਹ ਕਹੂੰਗਾ ਵੀ ਪੂਰੀ ਖਰੀ ਆ ਜਿੰਨੀ ਕੁ ਵੀ ਹੈਗੀ ਆ। ਤੇ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਪੂਰਾ ਨੌ ਲੀਟਰ ਦੁੱਧ ਬਾਈ ਕਹਿੰਦਾ ਉਹ ਆਪਾਂ ਟਾਈਮ ਤੋਂ ਟਾਈਮ ਡੰਗ ਤੋਂ ਡੰਗ ਚਵਾ ਕੇ ਦੇ ਦਾਂਗੇ, ਜੇ ਕਿਸੇ ਵੀ ਭਰਾ ਨੇ ਕਹਿ ਲਈਏ ਚਵਾਈ ਕਰਕੇ ਲੈ ਕੇ ਜਾਣਾ। ਤੇ ਰੇਟ ਚਮਕੌਰ ਕੀ ਰਹੂਗਾ ਇਹਦਾ ਫਿਰ?
ਰੇਟ ਬਾਈ ਆਪਾਂ ਇਹ ਇੱਕ ਪੰਜ ਕਰਦੇ ਆਂ ਇਹਦਾ।
ਇੱਕ ਲੱਖ ਤੇ ਮਾਨਤਾਨ ਜਾ ਕਰ ਦਾਂਗੇ ਉਹ ਚੋਂ।
ਪੰਜ ਹਜ਼ਾਰ। ਹਾਂ ਕਰ ਦਾਂਗੇ ਵੀ ਮਾਨਤਾਨ।
ਠੀਕ ਹੈ ਗੱਲ। ਹਾਂ, ਮਾਨਤਾਨ ਛੋਟ ਛੱਪਾ ਜਿਹਾ ਬਾਈ ਕਹਿੰਦਾ ਇੱਕ ਪੰਜ ਚੋਂ ਕਰ ਦਾਂਗੇ।
ਹੂੰ।
ਤੇ ਚਵਾਈ ਕਰਾ ਦਾਂਗੇ ਚੈੱਕ ਦੀ ਆ ਲਾ ਦੇ ਵਿੱਚ।
ਹਾਂ ਚਵਾਈ ਕਰਾ ਦਾਂਗੇ ਚੈੱਕ ਬਾਈ।
ਕਿ ਸੱਜਣੋ ਨਾ ਇੱਥੇ ਤੋਂ ਚਵਾਈ ਚੈੱਕ ਕਰ ਸਕਦੇ ਹੋ। ਚਵਾਈ ਦੇ ਮੰਨ ਲਓ ਬਿਲਕੁਲ ਪੋਲੀ ਆ ਗਈ ਤੇ ਮੋਟੀ ਚਵਾਈ ਦਾ ਪਿਛਲਾ ਚ ਵੀ ਮਾਰ ਦਿਓ ਜੀ।
ਤੇ ਬਾਕੀ ਇੱਥੇ ਤੋਂ ਚਵਾਈ ਪਿਛਲੇ ਥਣਾਂ ਦੀ ਚੈੱਕ ਕਰ ਸਕਦੇ ਹੋ। ਇਹ ਮੰਨ ਲਓ ਵੀ ਜਮਾਂ ਐਨ ਪੋਲੀ ਚਵਾਈ ਚ ਆ ਗਈ। ਗਾਂ ਵਾਲੇ ਥਣਾਂ ਚੋਂ ਕੇਰਾਂ ਹੋਰ ਮਾਰ ਦਿਓ ਜੀ। ਇਹ ਇੱਥੇ ਤੋਂ ਚੈੱਕ ਕਰ ਸਕਦੇ ਹੋ ਕਿ ਬਾਈ ਗੂਠੇ ਪਾ ਕੇ ਚੋਂਦਾ, ਮੈਂ ਕਹਿੰਦਾ ਘੱਟ ਹੀ ਚੋਂਦਾ ਨਾ।
ਹਾਂ, ਇਹ ਤਾਂ।
ਠੀਕ ਹੈ ਗੱਲ, ਬਸ ਛੱਡ ਦੇ ਛੱਡ ਦੇ ਛੱਡ ਦੇ, ਜ਼ਿਆਦਾ ਨਾ ਖਰਾਬ ਕਰ। ਤੇ ਰੇਟ ਇਹਦਾ ਹੈਗਾ ਸੱਜਣੋ ਇੱਕ ਲੱਖ ਤੇ ਪੰਜ ਹਜ਼ਾਰ, ਥੋੜਾ ਬਹੁਤਾ ਮਾਨਤਾਨ ਛੋਟ ਛੱਪਾ ਜਿਹਾ ਉਹਦੇ 'ਚ ਹੋ ਜਾਊਗਾ। ਆਪ ਕੱਟੀ ਆ ਗਈ ਚੌਗੀ, ਨੌ ਲੀਟਰ ਦੁੱਧ ਇਹਦੇ ਕੋਲੇ ਬਾਈ ਕਹਿੰਦਾ ਹਾਜ਼ਰ ਆ ਗਿਆ, ਤੇ ਨਾਲ ਆ ਗਈ ਕੋਹਿਨੂਰ ਦੀ ਕੱਟੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਜਿਹੜੇ ਵੀ ਭਰਾ ਨੂੰ ਝੋਟੀ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।